ਬਈ ਕਾਨੂੰਨ ਦੇ ਮੁਤਾਬਕ ਇਹ ਰਾਹ ਬੰਦ ਨਹੀਂ ਕਰ ਸਕਦੇ। ਨੈਸ਼ਨਲ ਹਾਈਵੇ ਰੋਡ ਹੈ, ਨੈਸ਼ਨਲ ਹਾਈਵੇ ਰੋਡ ਤੇ ਇਹ ਵੇਖ ਲਓ, ਹੁਣ ਪਿੱਛੇ ਜੇ ਹਾਈ ਕੋਰਟ ਨੇ ਵੀ ਇਹਨਾਂ ਨੂੰ ਝਾੜ ਪਾਈ ਹੈ ਵੀ ਹਾਈ ਕੋਰਟ ਨੇ ਖੁਦ ਕਿਹਾ ਵੀ ਤੁਸੀਂ ਰਸਤਾ ਬੰਦ ਨਹੀਂ ਕਰ ਸਕਦੇ। ਫਿਰ ਇਹ ਕੀ ਗੱਲ, ਫਿਰ ਅਦਾਲਤਾਂ ਤੋਂ ਉੱਪਰ ਹੋ ਗਏ। ਫਿਰ ਮੇਰਾ ਕਹਿਣ ਦਾ ਭਾਵ ਹੈ ਮੋਦੀ ਸਾਹਿਬ ਕੁਝ ਮੁੱਠੀ 'ਚ ਲਈ ਫਿਰਦਾ ਹੈ। ਐਮਐਸਪੀ ਤੇ ਸਾਡਾ ਹੱਕ ਹੈ, ਅਸੀਂ ਹੱਕ ਆਪਣਾ ਲੈਣਾ ਹੀ ਲੈਣਾ, ਉਹ ਹੱਕ ਸਾਡਾ ਬਣਦਾ ਹੈਗਾ, ਉਹ ਮੰਗ ਰਹੇ ਹਾਂ ਅਸੀਂ। ਮੈਨੂੰ ਕਿਸੇ ਮੀਡੀਆ ਵਾਲੇ ਵੱਡੇ ਇੰਚਾਰਜ ਨਾਲ ਕਿਤੇ ਗੱਲ ਹੋ ਰਹੀ ਸੀ ਜਗਬਾਣੀ ਤੇ, ਉਹਨਾਂ ਨੇ ਮੈਨੂੰ ਮਜ਼ਾਕ ਟਾਈਪ ਤੇ ਗੱਲ ਕੀਤੀ ਵੀ ਇਹ ਇੱਕ ਪਾਸੇ ਖਾਲਿਸਤਾਨ ਬਣ ਗਿਆ, ਇੱਕ ਪਾਸੇ ਪ- ਹਿੰਦੁਸਤਾਨ ਬਣ ਗਿਆ। ਮੈਂ ਕਿਹਾ ਨਹੀਂ, ਅਸੀਂ ਇਸ ਹੱਕ 'ਚ ਨਹੀਂ, ਅਸੀਂ ਆਪਣੇ ਹੱਕਾਂ ਵਾਸਤੇ ਖੜੇ ਹਾਂ।
ਕਿਸਾਨ ਯੂਨੀਅਨ ਦੇ ਪ੍ਰੈਸ ਸਕੱਤਰ ਸੁਖਜੀਤ ਸਿੰਘ ਭਗੌੜਾ ਹੋਣੀ ਸਾਡੇ ਨਾਲ ਨੇ। ਸੁਖਜੀਤ ਜੀ, ਕਿਵੇਂ ਦੇਖਦੇ ਹੋ ਸਾਰੇ ਚੀਜ਼ਾਂ? ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਅਥਰੂ ਗੈਸ ਦੇ ਗੋਲੇ ਵੀ ਲਗਾਤਾਰ ਸਿੱਟੇ ਜਾ ਰਹੇ ਨੇ, ਲੋਕਾਂ 'ਚ ਜੋਸ਼ ਵੀ ਪੂਰਾ ਹੈ, ਤਾਂ ਹੋਸ਼ ਕੀ ਕਹਿੰਦਾ?
ਵੇਖੋ ਜੀ, ਦਰਅਸਲ ਗੱਲ ਇਹ ਇੱਕ ਇਹ ਤਾਂ ਕਹਾਵਤ ਹੈ ਵੀ ਜੋਸ਼ ਦੇ ਨਾਲ ਹੋਸ਼ ਆਪਾਂ ਨੂੰ ਰੱਖਣੀ ਪਏਗੀ, ਪਰ ਸਭ ਤੋਂ ਮਾੜੀ ਗੱਲ ਇਸ ਸਰਕਾਰ ਦੀ ਆਈ ਹੈ, ਹਰਿਆਣਾ ਸਰਕਾਰ ਦੀ, ਬਈ ਕਾਨੂੰਨ ਦੇ ਮੁਤਾਬਕ ਇਹ ਰਾਹ ਬੰਦ ਨਹੀਂ ਕਰ ਸਕਦੇ। ਨੈਸ਼ਨਲ ਹਾਈਵੇ ਰੋਡ ਹੈ, ਨੈਸ਼ਨਲ ਹਾਈਵੇ ਰੋਡ ਤੇ ਇਹ ਵੇਖ ਲਓ, ਹੁਣ ਪਿੱਛੇ ਜੇ ਹਾਈ ਕੋਰਟ ਨੇ ਵੀ ਇਹਨਾਂ ਨੂੰ ਝਾੜ ਪਾਈ ਹੈ ਵੀ ਹਾਈ ਕੋਰਟ ਨੇ ਖੁਦ ਕਿਹਾ ਵੀ ਤੁਸੀਂ ਰਸਤਾ ਬੰਦ ਨਹੀਂ ਕਰ ਸਕਦੇ। ਫਿਰ ਇਹ ਕੀ ਗੱਲ, ਫਿਰ ਅਦਾਲਤਾਂ ਤੋਂ ਉੱਪਰ ਹੋ ਗਏ। ਫਿਰ ਮੇਰਾ ਕਹਿਣ ਦਾ ਭਾਵ ਹੈ ਮੋਦੀ ਸਾਹਿਬ ਕੁਝ ਮੁੱਠੀ 'ਚ ਲਈ ਫਿਰਦਾ ਹੈ, ਵੀ ਮੇਰੀ ਮੁੱਠੀ 'ਚ ਸਾਰਾ ਕੁਝ ਹੈ, ਫਿਰ ਇਸ ਕਰਕੇ ਇਹ ਵਿਖਾ ਰਿਹਾ। ਫਿਰ ਜੇ ਅੱਗੇ ਇਲੈਕਸ਼ਨ ਆ ਗਈ ਤੇ ਇਲੈਕਸ਼ਨ ਦੇ ਵਿੱਚ ਹੀ ਕਹੇਗਾ ਵੀ ਸਾਰਾ ਕੁਝ ਮੇਰੀ ਮੁੱਠੀ 'ਚ ਹੈ। ਫਿਰ ਇਹਦਾ ਮਤਲਬ ਤਾਂ ਇਹੀ ਹੈ ਵੀ ਹੰਕਾਰ 'ਚ ਆਇਆ ਹੋਇਆ, ਕਹਿੰਦਾ ਵੀ ਮੇਰੇ ਤੇ ਜਿਵੇਂ ਆਲ ਇੰਡੀਆ ਦੇ ਵਿੱਚ ਮੇਰੇ ਬਰ- ਬਰਾਬਰ ਮੁਕਾਬਲੇ ਕੋਈ ਬੰਦਾ ਹੈ ਨਹੀਂ। ਇਹ ਤਾਂ ਆਪਣੀ ਉਹ ਵਿਖਾ ਰਿਹਾ ਵੀ ਮੇਰੇ ਜਿਵੇਂ ਆ ਹੁਣ ਦੇਖੋ ਰਸਤਾ ਬੰਦ ਕਰਕੇ ਅਥਰੂ ਗੈਸ ਦੇ ਗੋਲੇ ਛੱਡ ਕੇ। ਹੁਣ ਇਹ ਵੀ ਕਦੀ ਹੋਇਆ ਵੀ ਆਹ ਜਿਹੜਾ ਡਰੋਨ ਹੈ ਦੋ ਕਿਲੋਮੀਟਰ ਅੱਗੇ ਆ ਕੇ ਪੰਜਾਬ ਤੇ ਸੁੱਟੇ? ਹਾਂਜੀ। ਫਿਰ ਦੂਜੀ ਗੱਲ ਮੈਂ ਪੰਜਾਬ ਸਰਕਾਰ ਦੀ ਵੀ ਇਹ ਗੱਲ ਕਹਾਂਗਾ ਵੀ ਚਲੋ ਹਾਈ ਕੋਰਟ ਨੇ ਤਾਂ ਫੈਸਲਾ ਦਿੱਤਾ, ਪੰਜਾਬ ਸਰਕਾਰ ਨੇ ਬੜਾ ਲੇਟ ਐਟ ਫੈਸਲਾ ਕੀਤਾ। ਉਹਨਾਂ ਨੂੰ ਤੁਰੰਤ ਫੈਸਲਾ ਲੈਣਾ ਚਾਹੀਦਾ ਸੀ ਵੀ ਆਪਣੇ ਕੋਈ ਪ- ਆਪਣਾ ਸਰ- ਹਰਿਆਣਾ ਸਰਕਾਰ ਨਾਲ ਮੁੱਖ ਮੰਤਰੀ ਪੰਜਾਬ ਦਾ ਜਾਂਦਾ, ਗੱਲ ਕਰਕੇ ਵੀ ਆਹ ਕੰਮ ਨਾ ਕਰੋ, ਕਿਉਂਕਿ ਇਹ ਇਹ ਬਹਿ ਕੇ ਜਿਹੜਾ ਇਹ ਮਸਲਾ ਹੱਲ ਹੋ ਸਕਦਾ, ਵੀ ਕਿਸਾਨ ਦਿੱਲੀ ਜਾਂਦੇ, ਜਿੱਥੇ ਮਰਜ਼ੀ ਬਹਿ ਸਕਦੇ, ਪਰ ਇਹ ਆਪਸੀ ਜਿਹੜਾ ਤਾਲਮੇਲ ਇਹਦੇ ਵਿੱਚ ਵੀ ਕਮੀ ਰਹੀ ਹੈ ਸਾਡੇ ਤਾਲਮੇਲ 'ਚ ਸਰਕਾਰ।
ਬਿਲਕੁਲ, ਭਗਵੰਤ ਮਾਨ ਸਾਹਿਬ ਕਈ ਵਾਰੀ ਖੱਟਰ ਸਾਹਿਬ ਉਹਨਾਂ ਦੇ ਨਜ਼ਦੀਕ ਨਜ਼ਰ ਆਏ ਨੇ, ਤਸਵੀਰਾਂ ਵੀ ਸਾਹਮਣੇ ਆਉਂਦੀਆਂ ਰਹੀਆਂ। ਤੁਹਾਨੂੰ ਲੱਗਦਾ ਇਸ ਮਾਮਲੇ 'ਚ ਵੀ ਭਗਵੰਤ ਉਹਨਾਂ ਨੂੰ ਜਾਣਾ ਚਾਹੀਦਾ ਸੀ? ਉਹਨਾਂ ਦਾ ਹੈਲੀਕਾਪਟਰ ਤਾਂ ਪਹੁੰਚ ਹੀ ਜਾਣਾ ਸੀ, ਸੜਕਾਂ ਬੰਦ ਸੀ ਤਾਂ।
ਮੈਂ ਤਾਂ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਵੀ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ ਵੀ ਚਲੋ ਹੁਣ ਜਦੋਂ ਹਾਈ ਕੋਰਟ ਦਾ ਫੈਸਲਾ ਆਇਆ, ਹਾਈ ਕੋਰਟ ਦੇ ਵਿੱਚ ਡਿਪਟੀ ਕਮਿਸ਼ਨਰ ਪਟਿਆਲਾ ਸਾਹਿਬ ਨੇ ਚਿੱਠੀ ਕੱਢੀ ਹੈ ਵੀ ਇੱਥੇ ਜ- ਜ਼ਿਲ੍ਹੇ ਨੂੰ, ਉਹ ਜ਼ਿਲ੍ਹੇ ਦੀ ਗੱਲ ਅਲੱਗ ਚੀਜ਼ ਹੈ, ਜਿਹੜਾ ਪੰਜਾਬ ਸਰਕਾਰ ਤੇ ਇੱਕ ਹਰਿਆਣਾ ਸਰਕਾਰ ਉਹ ਅਲੱਗ ਚੀਜ਼ ਹੈ। ਜੇ ਬਹਿ ਕੇ ਖੱਟਰ ਸਾਹਿਬ ਨੂੰ ਕਹਿੰਦੇ, ਉੱਪਰ ਜਾ ਕੇ ਅਮ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦੇ, ਮੁੱਖ ਮੰਤਰੀ ਪੰਜਾਬ ਦਾ, ਵੀ ਇਹ ਕੰਮ ਨਾ ਕਰੋ, ਵੀ ਇਹ ਕਿਸਾਨਾਂ ਨੂੰ ਆਪਣੇ ਰੋਸ ਧਰਨੇ ਮੁਜ਼ਾਹਰੇ ਜਾਣ ਦਿਓ। ਜਿਵੇਂ ਹੁਣ ਅੱਜ ਹੁਣ ਪਰ ਚਾਰ ਪੰਜ ਦਿਨ ਹੋ ਗਏ ਨੇ, ਜਦੋਂ ਹਾਈ ਕੋਰਟ ਦਾ ਡਿਸੀਜਨ ਆ ਗਿਆ, ਹੁਣ ਮਾਨ ਸਾਹਿਬ ਦਾ ਬਿਆਨ ਆ ਗਿਆ ਵੀ ਕਿਸਾਨਾਂ ਦੇ ਨਾਲ ਆ ਅਸੀਂ, ਫਿਰ ਕਿਸਾਨਾਂ ਦੇ ਨਾਲ ਪਹਿਲਾਂ ਚਾਹੀਦਾ ਸੀ ਵੀ ਹੁਣ ਨੂੰ ਪਤਾ ਵੀ ਉੱਥੇ ਪਹੁੰ- ਪਹੁੰਚੇ ਹੁੰਦੇ।
ਜੀ ਸਰ, ਐਮਐਸਪੀ ਐਡੀ ਕਿੱਡੀ ਕੁ ਚੀਜ਼ ਆ ਜੀ, ਸਰਕਾਰ ਹਿੱਲੀ ਫਿਰਦੀ ਹੈ, ਸਰਕਾਰ ਪੈ ਹੱਥ ਘੁੱਟ ਰਹੀ ਆ ਕਿਸਾਨਾਂ ਲਈ। ਤੁਹਾਨੂੰ ਲੱਗਦਾ ਕਿ ਐਮਐਸਪੀ ਐਡੀ ਵੀ ਖਤਰਨਾਕ ਚੀਜ਼ ਹੈ ਕਿ ਦੇਸ਼ ਦੀ ਅਰਥ ਵਿਵਸਥਾ ਹਿੱਲ ਜੂਗੀ, ਦੇਸ਼ ਚੋਂ ਪੈਸਾ ਖਤਮ ਹੋ ਜੂ?
ਯਾਰ ਕੋਈ ਐਸੀ ਐਮਐਸਪੀ ਦੀ ਏਡੀ ਵੱਡੀ ਚੀਜ਼ ਨਹੀਂ ਹੈਗੀ। ਐਮਐਸਪੀ ਤੇ ਸਾਡਾ ਹੱਕ ਹੈ, ਅਸੀਂ ਹੱਕ ਆਪਣਾ ਲੈਣਾ ਹੀ ਲੈਣਾ, ਉਹ ਹੱਕ ਸਾਡਾ ਬਣਦਾ ਹੈਗਾ, ਉਹ ਮੰਗ ਰਹੇ ਹਾਂ ਅਸੀਂ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਇਹ ਹੁਣ ਕੀ ਕਰ ਰਹੇ ਨੇ ਵੀ ਸਾਡੀਆਂ ਫਸਲਾਂ ਔਰ ਸਾਡੀਆਂ ਨਸਲਾਂ ਤੇ ਲੱਗ ਪਏ ਨੇ ਡਾਕੇ ਮਾਰਨ, ਪਰ ਉਹ ਨਹੀਂ ਡਾਕੇ ਅਸੀਂ ਵੱਜਣ ਦੇਣੇ ਹੈਗੇ। ਹੁਣ ਤੁਸੀਂ ਦੇਖ ਲਓ ਫਸਲਾਂ, ਹੁਣ ਆ ਤੁਸੀਂ ਮੈਂ ਤੁਹਾਨੂੰ ਆ- ਆਪਣੇ ਮੋਬਾਈਲ ਦੀ ਨੈਟ ਦੀ ਗੱਲ ਦੱਸ ਦਿਆਂ, ਹੁਣ ਇਹ ਸਾਡਾ ਇੱਕ ਪ੍ਰਾਈਵੇਟ ਹੈ ਨਾ, ਤੁਹਾਡਾ ਫੋਨ ਹੈ, ਸਾਡਾ ਆਪਣਾ ਪ੍ਰਾਈਵੇਟ ਹੈ। ਜਦ ਇਹ ਪ੍ਰਾਈਵੇਟ ਇਹਨਾਂ ਆਪਣੇ ਕਬਜ਼ੇ 'ਚ ਕਰਕੇ ਬੰਦ ਕਰ ਲਿਆ, ਫਿਰ ਤਾਂ ਕਦੀ ਵੀ ਇਹ ਸਾਡੇ ਤੇ ਆਪਣਾ ਕੋਈ ਜਿਹੜਾ ਮਰਜ਼ੀ ਕਾਨੂੰਨ ਧਾਰਾ ਲਾ ਲਾਗੂ ਕਰਕੇ ਸਾਡੇ ਜ਼ਮੀਨਾਂ ਤੇ ਆਪਣਾ ਪ੍ਰਾਈਵੇਟ ਬੰਦੇ ਬਿਠਾ ਸਕਦੇ ਨੇ। ਜਦੋਂ ਇਹ ਆ ਹੁਣ ਆਲ ਤੁਸੀਂ ਇੱਕ ਇਹ ਵੇਖੋ, ਮੇਰੇ ਕੋਲ ਇੱਕ ਬੀ ਐਸ ਐਨ ਐਲ ਦਾ ਫੋਨ ਹੈ, ਇੱਕ ਹੈਗਾ ਜੀਓ ਦਾ। ਲੈ ਜੀਓ ਦਾ ਆਉਣ ਸਾਰਾ ਉੱਥੋਂ ਆਉਣ ਸਾਰ ਬੰਦ ਹੋ ਜਾਂਦਾ, ਕਿਉਂਕਿ ਇਹ ਹੈ ਜੋ ਅਡਾਨੀ ਦਾ ਇਹ, ਤੇ ਇਹ ਅਡਾਨੀ ਦੇ ਇਸ਼ਾਰੇ ਤੇ ਚੱਲ ਰਿਹਾ। ਪ੍ਰਧਾਨ ਮੰਤਰੀ ਮੋਦੀ ਅਡਾਨੀ ਦੇ ਸਿਰ ਤੇ ਚੱਲ ਰਿਹਾ, ਅਡਾਨੀ ਦੇ ਸਿਰ ਤੇ ਸਾਰਾ ਕੁਝ ਕਹਿ ਰਿਹਾ। ਅਡਾਨੀ ਤੇ ਅੰਬਾਨੀ ਦੋਏ, ਉਹ ਸਾਰਾ ਕੁਝ ਹੀ ਸਿਸਟਮ ਇਹ ਉਹਨਾਂ ਨੂੰ ਦੇਣ ਨੂੰ ਫਿਰਦਾ। ਇਹ ਜਿੱਥੋਂ ਤੱਕ ਲੱਗਦਾ ਵੀ ਟੋਟਲ ਭਾਵੇਂ ਜਿਹੜਾ ਮਰਜ਼ੀ ਮਹਿਕਮਾ ਲਾ ਲਓ, ਭਾਵੇਂ ਕਿਸਾਨੀ ਲਾ ਲਓ, ਕੋਈ ਵੀ ਆ ਸੈਂਟਰ ਗੌਰਮੈਂਟ ਦਾ ਰੇਲਵੇ ਬੜਾ ਵੱਡਾ ਹੈ, ਮੈਂ ਕਿਹਾ ਸਾਰਿਆਂ ਨੂੰ ਵਿੱਚੇ ਪ੍ਰਾਈਵੇਟ ਕਰਨ ਨੂੰ ਫਿਰਦੇ ਨੇ ਵੀ ਸਾਰਾ ਪ੍ਰਾਈਵੇਟ ਹੱਥਾਂ 'ਚ ਦੇ ਦਈਏ ਤੇ ਆਪ ਆਪਣਾ ਐਸ਼ ਪ੍ਰਸਤੀ ਕਰੀਏ। ਇਹ ਗੱਲ ਬੜੀ ਮਾੜੀ ਹੈ ਇਹਨਾਂ ਦੀ।
ਤੁਹਾਨੂੰ ਪੰਜਾਬ ਸੁਣ ਰਿਹਾ ਹੋਵੇ ਤਾਂ ਕੀ ਕਹਿੰਦੇ ਹੋ?
ਹਾਂਜੀ,
ਜੇ ਤੁਹਾਨੂੰ ਪੰਜਾਬ ਦੇ ਲੋਕ ਸੁਣ ਰਹੇ ਹੋਣ, ਆਪ ਦਾ ਮੈਸੇਜ ਕੀ ਦਿੰਦੇ ਹੋ?
ਦੇਖੋ ਜੀ, ਪੰਜਾਬ ਵਾਲੇ ਜਿਹੜੇ ਲੋਕ ਨੇ ਉਹਨਾਂ ਦਾ ਸਹਿਯੋਗ ਦੇਖੋ ਤੁਸੀਂ ਲਾ ਲਓ। ਇਹ ਤਾਂ ਪੰਜਾਬ ਜਿਹੜਾ ਹੈਗਾ ਨਾ, ਪੰਜਾਬ ਤੇ ਵਾਕਈ ਇੱਕ ਗੁਰੂ ਨਾਨਕ ਦੇਵ ਜੀ ਨੇ ਜਦੋਂ ਵੀਹ ਰੁਪਏ ਦਾ ਲੰਗਰ ਲਾਇਆ ਸੀ ਨਾ, ਉਹ ਵੀਹ ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਹੈਗਾ। ਤੇ ਜੇਕਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਦਸਵੇਂ ਪਾਤਸ਼ਾਹ ਨੇ ਜਿਹੜੀ ਬਖਸ਼ਿਸ਼ ਕੀਤੀ ਹੈ ਸਿੱਖ ਕੌਮ ਨੂੰ, ਉਹ ਸਭ ਤੋਂ ਪਹਿਲਾਂ ਮੂਹਰੇ ਪੰਜਾਬ ਹੀ ਆਉਂਦਾ। ਸਾਰਿਆਂ ਤੋਂ ਪਤਾ ਲੱਗਦਾ ਵੀ ਪੰਜਾਬ ਜਿਹੜਾ ਹੈਗਾ ਵੀ ਜਿਵੇਂ ਹੁਣ ਪਿਛਲੀ ਵਾਰੀ ਸੰਯੁਕਤ ਕਿਸਾਨ ਮੋਰਚੇ ਦਾ ਮੋਰਚਾ ਲੱਗਾ ਸੀ singhu border ਤੇ, ਉਦੋਂ ਹਰਿਆਣੇ ਨੇ ਇਹ ਗੱਲ ਮੰਨੀ ਸੀ ਪੰਜਾਬ ਵੱਡਾ ਭਰਾ, ਅਸੀਂ ਛੋਟਾ ਭਰਾ ਵਾਂ। ਜੇ ਪੰਜਾਬ ਵੱਡਾ ਭਰਾ ਬਣ ਗਿਆ ਤੇ ਆ ਇੰਡੀਆ ਦੇ ਵਿੱਚ ਇਹ ਵੱਡਾ ਭਰਾ ਬਣ ਕੇ ਨਿਕਲੇਗਾ, ਇੱਥੋਂ shambu border ਤੋਂ ਇਹ ਵੱਡਾ ਭਰਾ ਬਣ ਬਣ ਕੇ ਨਿਕਲੇਗਾ। ਇਹ ਤਾਂ ਹੁਣ ਵੇਖੋ ਲੋਕ ਇਹ ਵੀ ਗੱਲਾਂ ਕਰਦੇ ਨੇ ਵੀ ਆਹ ਦੇਖੋ ਬਾਰਡਰ। ਮੈਨੂੰ ਕਿਸੇ ਮੀਡੀਆ ਵਾਲੇ ਵੱਡੇ ਇੰਚਾਰਜ ਨਾਲ ਕਿਤੇ ਗੱਲ ਹੋ ਰਹੀ ਸੀ ਜਗਬਾਣੀ ਤੇ, ਉਹਨਾਂ ਨੇ ਮੈਨੂੰ ਮਜ਼ਾਕ ਟਾਈਪ ਤੇ ਗੱਲ ਕੀਤੀ ਵੀ ਇਹ ਇੱਕ ਪਾਸੇ ਖਾਲਿਸਤਾਨ ਬਣ ਗਿਆ, ਇੱਕ ਪਾਸੇ ਹਿੰਦੁਸਤਾਨ ਬਣ ਗਿਆ। ਮੈਂ ਕਿਹਾ ਨਹੀਂ, ਅਸੀਂ ਇਸ ਹੱਕ 'ਚ ਨਹੀਂ, ਅਸੀਂ ਆਪਣੇ ਹੱਕਾਂ ਵਾਸਤੇ ਖੜੇ ਹਾਂ। ਇਹ ਤਾਂ ਹੁਣ ਖੱਟਰ ਨਹੀਂ ਕਹਿ ਰਿਹਾ, ਕਹਿੰਦਾ ਕਹਿੰਦਾ ਮੈਂ ਤਾਂ ਹਰਿਆਣੇ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ, ਮੈਂ ਪੰਜਾਬ ਨੂੰ ਨਹੀਂ ਜਾਣਦਾ ਹੈਗਾ। ਫਿਰ ਇਹਦਾ ਮਤਲਬ ਵੀ ਕਹਿਣ ਦਾ ਭਾਵ ਵੀ ਇਹ ਜਿਹੜੇ ਨੇ ਇਹ ਸਾਨੂੰ ਪੰਜਾਬ ਨੂੰ ਨਹੀਂ ਗਿਣਦੇ ਹੈਗੇ, ਤਾਂ ਹੀ ਇਹਨਾਂ ਪੰਜਾਬ ਨੂੰ ਕਿਸੇ ਗਿਣਤੀ 'ਚ ਲਿਆਉਣਾ ਹੈਗਾ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੁਖਜੀਤ ਸਿੰਘ ਹੋਰੀ ਕਿਸਾਨ ਆਗੂ ਨੇ, ਪ੍ਰੈਸ ਸਕੱਤਰ ਨੇ, ਆਪਣੇ ਵਿਚਾਰ ਸਾਂਝੇ ਕਰ ਰਹੇ ਸੀ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।